ਸਾਈਂ ਜੀ ਨੇ ਆਖਿਆ ਸੀ, ਕਹਿਣ ਲੱਗੇ, ਪਾਤਸ਼ਾਹ ਗਰੀਬ ਨਿਵਾਜ, ਕਦੇ ਮੈਂ ਤੁਹਾਡੇ ਚਰਨਾਂ ਦੇ ਵਿੱਚੋਂ ਇੱਕ ਦਿਨ ਬਚਨ ਕੀਤਾ ਸੀ ਨਾ ਕਿ ਕੋਈ ਸੜਾ ਸਕਦਾ ਹੈ, ਕੋਈ ਕਟਾ ਸਕਦਾ ਹੈ। ਗਰੀਬ ਨਿਵਾਜ, ਅੱਜ ਮੈਨੂੰ ਇੰਜ ਲੱਗ ਰਿਹਾ ਹੈ ਕਿ ਤੁਸੀਂ ਉਹ ਜਿਹੜਾ ਸ਼ਬਦ ਹੈ ਉਹਦੀ ਵਿਆਖਿਆ ਕਰ ਰਹੇ ਹੋ। ਵਿਆਖਿਆ, ਉਹ ਜਿਹੜਾ ਸ਼ਬਦ ਹੈ, ਗੁਰਮੁਖੋ, ਗੁਰਬਾਣੀ ਦੇ ਇੱਕ ਇੱਕ ਸ਼ਬਦ ਦੀ ਵਿਆਖਿਆ। ਜੇ ਤਨ ਮਨ ਕੱਟਣ ਦੀ ਗੱਲ ਆਈ ਹੈ ਨਾ, ਤੇ ਭਾਈ ਮਨੀ ਸਿੰਘ ਜੀ ਦਾ ਬੰਦ ਬੰਦ ਕੱਟਿਆ ਗਿਆ ਹੈ। ਜੇ ਗੁਰਬਾਣੀ ਦੇ ਵਿੱਚ ਸਿਰ ਤੇ ਆਰਾ ਚੱਲ ਜਾਵੇ, ਪਰ ਐ ਪਾਤਸ਼ਾਹ ਤੁਹਾਡੇ ਵੱਲ ਸਾਡੀ ਪਿੱਠ ਨਾ ਹੋਵੇ, ਤੇ ਭਾਈ ਮਤੀ ਜਿਨ੍ਹਾਂ ਤੇ ਆਰਾ ਚੱਲਿਆ ਹੈ। ਜੇ ਅੱਗ ਦੇ ਵਿੱਚ ਸੜਨ ਦੀ ਗੱਲ ਕਰੀਏ ਤੇ ਭਾਈ ਸਤੀ ਦਾਸ ਜੀ ਜਿਨ੍ਹਾਂ ਨੂੰ ਰੂੰ ਦੇ ਵਿੱਚ ਬੰਨ੍ਹ ਕੇ ਸਾੜਿਆ ਗਿਆ ਹੈ। ਭਾਈ ਦਿਆਲਾ ਜੀ ਜਿਨ੍ਹਾਂ ਨੂੰ ਦੇਗ ਦੇ ਵਿੱਚ ਆਲੂਆਂ ਦੇ ਵਾਂਗ ਉਬਾਲ ਦਿੱਤਾ ਗਿਆ ਸੀਗਾ ਗਰਮ ਪਾਣੀ ਕਰਕੇ। ਉਹਨਾਂ ਗੁਰੂ ਕੇ ਪਿਆਰਿਆਂ ਨੇ, ਸੱਜਣਾ ਨੇ ਗੁਰਬਾਣੀ ਦੀ ਵਿਆਖਿਆ ਕੀਤੀ ਹੈ। ਤੇ ਜੇ ਹੋਰ ਵਿਆਖਿਆਕਾਰ ਵੱਡਾ ਦੇਖਣਾ ਹੋਵੇ ਤੇ ਜੇ ਪੰਕਤੀ ਆਈ ਹੈ ਨਾ ਕਿ ਰੱਬ ਦਾ ਪਿਆਰਾ ਸੱਚ ਦੇ ਰਸਤੇ ਤੇ ਚੱਲਦਾ ਹੋਇਆ ਸਿਰ ਵੀ ਤਲੀ ਤੇ ਟਿਕਾ ਲੈਂਦਾ ਹੈ, ਤੇ ਉਹ ਬਾਬਾ ਦੀਪ ਸਿੰਘ ਜੀ ਵਰਗੇ ਹਨ। ਆਖੋ ਸਤਨਾਮ ਸ਼੍ਰੀ। ਇਹ ਗੁਰਬਾਣੀ ਮਤਾ ਸਮਝ ਲੈਣਾ ਕਿ ਕੱਲੀ ਆਨੰਦ ਵਾਸਤੇ ਜਾਂ ਗਾਉਣ ਵਾਸਤੇ ਹੀ ਹਨ ਜਾਂ ਸਿਰ ਹੀ ਹਿਲਾਉਣ ਵਾਸਤੇ ਹੀ ਹੈ। ਨਹੀਂ ਗੁਰਮੁਖੋ, ਰੱਬ ਦੇ ਪਿਆਰੇ ਕਿਸੇ ਵੀ ਹੱਦ ਤੱਕ ਜਾ ਸਕਦੇ ਹਨ ਜਿਹੜੇ ਉਸ ਰੱਬ ਦੇ ਨਾਲ ਸਨੇਹ ਕਰਦੇ ਹਨ, ਨੇਹ ਕਰਦੇ ਹਨ, ਉਹ ਕੁਰਬਾਨ ਹੋ ਜਾਂਦੇ ਹਨ। ਕਦੇ ਸਮਾਂ ਆਇਆ, ਮੈਂ ਜਿਹੜੇ ਜਿਸ ਇਤਿਹਾਸ ਦੇ ਦ੍ਰਿਸ਼ ਦੇ ਨਾਲ ਆਪਾਂ ਜੁੜਨਾ ਹੈ ਉਧਰ ਨੂੰ ਮੁੜਾਂ। ਸਮਾਂ ਆਇਆ ਹੈ ਤੇ ਬੰਦਾ ਸਿੰਘ ਬਹਾਦਰ ਜਿਹਨੂੰ ਆਖਿਆ, ਕਹਿਣ ਲੱਗੇ ਤੂੰ ਆਖਦਾ ਸੀ ਨਾ ਮੇਰਾ ਗੁਰੂ ਗੋਬਿੰਦ ਸਿੰਘ ਮੁਰਸ਼ਿਦ ਹੈ, ਹੁਣੇ ਦੇਖਦੇ ਹਾਂ। ਕਦੇ ਸਾਹਮਣੇ ਸੈਂਕੜੇ ਸੈਂਕੜੇ ਸਿੰਘਾਂ ਦੇ ਸਿਰ ਲਾਹ ਦਿੱਤੇ ਗਏ, ਨਹੀਂ ਡੋਲੇ। ਕਦੇ ਸਾਢੇ ਤਿੰਨ ਸਾਲ ਦਾ ਬੇਟਾ, ਉਹਦਾ ਕਾਲਜਾ ਕੱਢ ਕੇ ਹਾਰ ਬਣਾ ਕੇ ਗਲ ਦੇ ਵਿੱਚ ਪਾ ਦਿੱਤਾ ਗਿਆ, ਕਾਲਜਾ ਕੱਢ ਕੇ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਪਾ ਦਿੱਤਾ ਗਿਆ, ਅੱਖਾਂ ਦੇ ਵਿੱਚ ਦੀ ਰਾਟਾਂ ਮਾਰ ਕੇ ਅੱਖਾਂ ਕੱਢ ਦਿੱਤੀਆਂ ਗਈਆਂ, ਦੋਵੇਂ ਹੱਥ ਵੱਢ ਦਿੱਤੇ ਗਏ, ਪੈਰ ਵੱਢ ਦਿੱਤੇ ਗਏ, ਪਰ ਉਹ ਰੱਬ ਦਾ ਪਿਆਰਾ ਡੋਲਿਆ ਨਹੀਂ ਹੈ। ਉਹਨੇ ਆਪਣਾ ਆਪ ਕੁਰਬਾਨ ਕਰ ਦਿੱਤਾ। ਜਿਸ ਤਰ੍ਹਾਂ ਆਪਾਂ ਸ਼ਬਦ ਪੜ੍ਹਿਆ ਨਾ, ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਰੱਬ ਦਾ ਪਿਆਰਾ ਡੋਲਦਾ ਨਹੀਂ ਹੈ। ਹੁਣ ਕੀ ਹੋਇਆ, ਉਹਦਾ ਵੀ ਸਮਾਂ ਲੰਘ ਗਿਆ, ਬੰਦਾ ਸਿੰਘ ਬਹਾਦਰ ਸ਼ਹੀਦ ਹੋ ਗਏ ਹਨ। ਉਸ ਤੋਂ ਬਾਅਦ ਸਰਕਾਰ ਦਾ ਜਦੋਂ ਜ਼ੋਰ ਪਿਆ, ਇੰਨੀ ਜ਼ਿਆਦਾ ਸਖਤਾਈ ਕਰ ਦਿੱਤੀ ਗਈ ਹੈ ਕਿ ਉਹਨਾਂ ਨੇ ਤਹੱਈਆ ਕਰ ਲਿਆ ਕਿ ਪੰਜਾਬ ਦੇ ਵਿੱਚੋਂ ਸਿੱਖਾਂ ਦਾ ਖੁਰਾ ਖੋਜ ਨਾਮੋ ਨਿਸ਼ਾਨ ਮਿਟਾ ਦਿੱਤਾ ਜਾਏਗਾ। ਔਰ ਜੇ ਕਿਤੇ ਬੋਤਾ ਸਿੰਘ, ਗਰਜਾ ਸਿੰਘ ਵਰਗੇ ਬਾਹਰ ਆਏ, ਸ਼ਹੀਦ ਕਰ ਦਿੱਤੇ ਗਏ। ਭਾਈ ਤਾਰੂ ਸਿੰਘ ਜੀ ਨੂੰ ਆਖਿਆ ਕੇਸ ਕਟਵਾ, ਤੇ ਗੁਰਮੁਖੋ ਨਹੀਂ ਕਟਵਾਏ, ਤੇ ਭਾਈ ਤਾਰੂ ਸਿੰਘ ਜੀ ਦਾ ਖੋਪੜ ਲਾਹ ਦਿੱਤਾ ਗਿਆ।
ਔਰ ਇਸੇ ਸਮੇਂ ਦੀ ਗੱਲ ਹੈ, ਇਹ ਜ਼ਕਰੀਆ ਖਾਨ ਦੇ ਵੇਲੇ ਦੀ ਗੱਲ ਹੈ। ਔਰ ਫਿਰ ਕਈ ਕਈ ਵਾਰੀ ਫਿਰ ਥੋੜ੍ਹਾ ਜਿਹਾ ਸਮਾਂ ਹੋਰ ਅੱਗੇ ਲੰਘਿਆ ਤੇ ਸ਼ਾਹਬਾਜ਼ ਸਿੰਘ, ਸ਼ੋਬੇਗ ਸਿੰਘ ਵਰਗੇ ਗੁਰੂ ਕੇ ਪਿਆਰੇ ਯਹੀਆ ਖਾਨ ਦਾ ਵੇਲਾ ਆਇਆ ਹੈ। ਉਹਨਾਂ ਨੂੰ ਪੁੱਤਰ ਸ਼ਾਹਬਾਜ਼ ਸਿੰਘ ਹੈ, ਪਿਤਾ ਸ਼ੁਬੇਗ ਸਿੰਘ ਹੈ, ਬੜਾ ਇੰਟੈਲੀਜੈਂਟ ਹੈ, ਪੜ੍ਹਨ ਲਿਖਣ ਵਾਲਾ, ਬੜਾ ਦਿਮਾਗ ਤੇਜ਼ ਚੱਲਦਾ ਹੈ। ਤੇ ਯਹੀਆ ਖਾਨ ਚਾਹੁੰਦਾ ਹੈ ਸਾਡੇ ਧਰਮ ਦੇ ਵਿੱਚ ਆਵੇ, ਨਹੀਂ ਆਏ ਤੇ ਪਿਓ ਪੁੱਤਰ ਦੋਵੇਂ ਚਰਖੜੀ ਤੇ ਚਾੜ੍ਹ ਕੇ ਤੇ ਘੁਮਾ ਘੁਮਾ ਕੇ ਥੱਲੇ ਨਦੀ ਵਹਾ ਦਿੱਤੀ ਗਈ ਹੈ ਖੂਨ ਦੀ, ਸੂਏ ਵੱਜ ਵੱਜ ਕੇ। ਤੇ ਫਿਰ ਭਾਈ ਰਤਨ ਸਿੰਘ ਜੀ ਭੰਗੂ ਲਿਖਦੇ ਹਨ, ਚਰਖੜੀ ਚਾੜ੍ਹ ਫਿਰ ਬਹੁਤ ਘੁਮਾਇਆ, ਵਾਹਿਗੁਰੂ ਨਾਮ ਤਿਨ ਨਾਹੀ ਭੁਲਾਇਆ। ਐ ਚਰਖੜੀ ਤੇ ਚਾੜ੍ਹ ਚਾੜ੍ਹ ਕੇ ਸ਼ਹੀਦ ਕਰ ਦਿੱਤਾ ਗਿਆ, ਪਰ ਉਹਨਾਂ ਵੀ ਗੁਰੂ ਕੇ ਪਿਆਰਿਆਂ ਨੇ ਆਪਣਾ ਧਰਮ ਨਹੀਂ ਛੱਡਿਆ ਹੈ, ਆਪਣੇ ਧਰਮ ਤੋਂ ਪਿੱਛੇ ਨਹੀਂ ਹਟੇ ਹਨ। ਹੋਰ ਸਮਾਂ ਅੱਗੇ ਗਿਆ ਗੁਰਮੁਖੋ, ਫਿਰ ਇਤਿਹਾਸ ਦੇ ਜ਼ਿਕਰ ਮਿਲਦਾ ਹੈ ਕਿ ਯਹੀਆ ਖਾਨ ਦਾ ਵੇਲਾ ਹੈ ਤੇ ਮੁਲਤਾਨ ਦਾ ਵਜ਼ੀਰ ਹੈ ਜਿਸ ਦਾ ਨਾਮ ਇਤਿਹਾਸ ਦੇ ਵਿੱਚ ਹੈ ਲਖਪਤ ਰਾਏ, ਔਰ ਇਸੇ ਤਰ੍ਹਾਂ ਜਸਪਤ ਰਾਏ ਉਹਦਾ ਭਰਾ ਹੈ। ਗੁਰਮੁਖੋ, ਜਦੋਂ ਕਿਤੇ ਕੁਝ ਸਿੰਘ ਜੰਗਲਾਂ ਦੇ ਵਿੱਚ ਹੁਣ ਜਾ ਕੇ ਰਹਿ ਰਹੇ ਹਨ, ਔਰ ਇਤਿਹਾਸ ਦੇ ਜ਼ਿਕਰ ਮਿਲਦਾ ਕਿ ਐਮਨਾਬਾਦ ਵਾਲੇ ਪਾਸੇ ਨਾ ਰੋੜੀ ਸਾਹਿਬ ਗੁਰਦੁਆਰਾ ਗੁਰੂ ਅਸਥਾਨ ਹੈ, ਉੱਥੇ ਕੁਝ ਸਿੰਘ ਗੁਰੂ ਕੇ ਪਿਆਰੇ ਆਏ ਹੋਏ ਹਨ। ਤੇ ਸਮਾਂ ਉਦੋਂ ਇਦਾਂ ਦਾ ਸੀਗਾ ਕਿ ਸਿੰਘਾਂ ਦੀ ਗਿਣਤੀ ਮਿਣਤੀ ਸਾਰੀ ਖਤਮ ਕਰਨ ਦਾ ਇਹ ਪ੍ਰਣ ਕੀਤਾ ਹੋਇਆ ਸੀਗਾ। ਔਰ ਉੱਥੇ ਕੁਝ ਗੁਰੂ ਕੇ ਪਿਆਰੇ ਆਏ, ਕੁਝ ਫੌਜ ਸਿੱਖਾਂ ਦੀ ਬਚੀ ਹੋਈ ਜੰਗਲਾਂ ਦੇ ਵਿੱਚ ਰਹਿ ਕੇ ਗੁਜ਼ਾਰਾ ਕਰ ਰਹੇ ਸਨ। ਕਦੇ ਇਹੋ ਜਿਹਾ ਸਮਾਂ ਖਾਲਸੇ ਤੇ ਭੀੜ ਇੱਕ ਵਾਰੀ ਨਹੀਂ ਪਈ, ਸਮੇਂ-ਸਮੇਂ ਦੇ ਨਾਲ ਪੈਂਦੀ ਰਹੀ ਹੈ। ਹਾਲਾਤ ਇਸ ਤਰ੍ਹਾਂ ਦੇ ਰਹਿੰਦੇ ਰਹੇ ਹਨ, ਸ਼ੁਰੂ ਤੋਂ ਇਦਾਂ ਦੇ ਰਹਿੰਦੇ ਰਹੇ ਹਨ। ਇਹ ਕੋਈ ਨਵੀਂ ਗੱਲ ਨਹੀਂ ਹੈ ਕਿਤੇ ਐ ਨਾ ਥੋੜ੍ਹਾ ਜਿਹਾ ਸਮਝ ਲੈਣਾ ਕਿ ਅੱਜ ਜੀ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਹਨ, ਇਹ ਤਾਂ ਸ਼ੁਰੂ ਤੋਂ ਇਦਾਂ ਦੇ ਹੀ ਰਹੇ ਹਨ। ਕੁਝ ਹੀ ਸਮਾਂ ਵਿੱਚੋਂ ਥੋੜ੍ਹਾ ਜਿਹਾ ਭਾਵੇਂ ਲੰਘਦਾ ਰਿਹਾ ਹੈ, ਬਹੁਤਾਤ ਇਦਾਂ ਦੇ ਹੀ ਹਾਲਾਤ ਰਹੇ ਹਨ। ਹੁਣ ਕੀ ਹੋਇਆ ਕਿ ਉਦੋਂ ਫਿਰ ਜਸਪਤ ਰਾਏ, ਜਿਹਨੂੰ ਪਤਾ ਲੱਗਾ ਕਿ ਰੋੜੀ ਸਾਹਿਬ ਵਾਲੇ ਪਾਸੇ ਕੁਝ ਗੁਰੂ ਕੇ ਪਿਆਰੇ, ਕੁਝ ਛੋਟੀ ਜਿਹੀ ਫੌਜ ਦੀ ਟੁਕੜੀ ਸਿੱਖਾਂ ਦੀ ਆਈ ਹੋਈ ਹੈ, ਉਹਨੇ ਹੰਕਾਰ ਦੇ ਵਿੱਚ ਆ ਕੇ ਉਹਨੇ ਹਮਲਾ ਕਰ ਦਿੱਤਾ ਹੈ। ਸਿੱਖਾਂ ਨੇ ਅੱਗੋਂ ਚਿੱਠੀ ਵੀ ਲਿਖ ਕੇ ਭੇਜੀ ਹੈ ਕਿ ਭਾਈ ਅਸੀਂ ਕੋਈ ਜੰਗ ਯੁੱਧ ਕਰਨ ਦੇ ਇਸ ਪਾਸੇ ਨਹੀਂ ਆ ਸਾਡਾ ਖਿਆਲ, ਤੂੰ ਵਾਪਸ ਚਲਿਆ ਜਾ ਆਪਣੇ ਯੋਧਿਆਂ ਨੂੰ ਲੈ ਕਰਕੇ। ਪਰ ਉਹ ਹਾਥੀ ਤੇ ਚੜ੍ਹ ਕੇ ਜਸਪਤ ਰਾਏ ਆਇਆ ਹੈ ਔਰ ਉਹਨੂੰ ਮਾਣ ਹੈ ਆਪਣੀ ਫੌਜ ਤੇ, ਹੋਰ ਫੌਜ ਬੁਲਾ ਲਈ ਹੈ, ਸਿੱਖਾਂ ਤੇ ਹਮਲਾ ਕੀਤਾ। ਚਲੋ ਨਾ ਚਾਹੁੰਦਿਆਂ ਹੋਇਆਂ ਇਹਨਾਂ ਨੇ ਫਿਰ ਅੱਗੋਂ ਮੁਕਾਬਲਾ ਕੀਤਾ। ਔਰ ਫਿਰ ਇਤਿਹਾਸ ਦੇ ਵਿੱਚ ਜ਼ਿਕਰ ਮਿਲਦਾ ਇੱਕ ਸਿੱਖ ਹੈ ਭਾਈ ਨਿਬਾਹੂ ਸਿੰਘ, ਜਿਹਦਾ ਦਾਅ ਲੱਗਾ ਹੈ, ਇੱਕਦਮ ਹਾਥੀ ਦੀ ਪੂਛ ਦੇ ਵਾਲੇ ਪਾਸਿਓਂ ਦੀ ਹੱਥ ਪਾ ਕੇ ਇੱਕਦਮ ਤਾਂਹ ਚੜ੍ਹ ਕੇ ਉਹਨੇ ਤਲਵਾਰ ਮਾਰ ਕੇ ਤੇ ਜਸਪਤ ਰਾਏ ਦੀ ਧੌਣ ਲਾਹ ਦਿੱਤੀ ਗਈ ਹੈ, ਥੱਲੇ ਸੁੱਟ ਦਿੱਤੀ ਗਈ ਹੈ। ਔਰ ਬਾਕੀ ਫੌਜ ਫਿਰ ਸਾਰੀ ਦੌੜ ਗਈ ਹੈ। ਤੇ ਕੁਝ ਦਿਨਾਂ ਬਾਅਦ ਉਹ ਫਿਰ ਕੁਝ ਸਮੇਂ ਬਾਅਦ ਫਿਰ ਉਹ ਸਿਰ ਵੀ ਬਾਅਦ ਵਿੱਚ ਚੁੱਕ ਕੇ ਲੈ ਕੇ ਗਏ। ਜਦੋਂ ਸਿਰ ਚੁੱਕ ਕੇ ਤੇ ਉਹ ਲਾਹੌਰ ਪਹੁੰਚੇ ਲਖਪਤ ਰਾਏ ਦੇ ਕੋਲ, ਜਿਹੜਾ ਲਾਹੌਰ ਉਸ ਵੇਲੇ ਸੀਗਾ, ਉੱਥੇ ਜਾ ਕੇ ਜਦੋਂ ਸਿਰ ਭੇਟ ਕੀਤਾ ਦਿੱਤਾ, ਜਾ ਕੇ ਜਸ ਲਖਪਤ ਰਾਏ ਦੇ ਲਖਪਤ ਰਾਏ ਨੂੰ ਜਸਪਤ ਰਾਏ ਦਾ ਸਿਰ ਦਿੱਤਾ, ਉਹਨੂੰ ਬਹੁਤ ਗੁੱਸਾ ਆਇਆ। ਯਹੀਆ ਖਾਨ ਦੇ ਕੋਲ ਫਿਰ ਉਹਨੇ ਇੱਕ ਪ੍ਰਣ ਕੀਤਾ ਹੈ, ਉਹਨੇ ਇੱਕ ਕਸਮ ਲਈ ਹੈ। ਕਹਿਣ ਲੱਗਾ ਕਿ ਜਦੋਂ ਤੱਕ ਮੈਂ ਸਿੱਖਾਂ ਦਾ ਖੁਰਾ ਖੋਜ ਮਿਟਾ ਨਹੀਂ ਦਿੰਦਾ। ਇਤਿਹਾਸ ਵਿੱਚ ਇੰਜ ਵੀ ਜ਼ਿਕਰ ਮਿਲਦਾ ਕਿ ਉਹਨੇ ਸਿਰ ਦੀ ਪਗੜੀ ਵੀ ਲਾਹ ਕੇ ਰੱਖ ਦਿੱਤੀ ਹੈ। ਕਹਿਣ ਲੱਗਾ ਕਿ ਮੈਂ ਜਦੋਂ ਤੱਕ ਸਿੱਖਾਂ ਦਾ ਪੰਜਾਬ ਦੇ ਵਿੱਚੋਂ ਨਾਮੋ ਨਿਸ਼ਾਨ ਖਤਮ ਨਹੀਂ ਨਾ ਕਰ ਦੇਵਾਂਗਾ, ਓਨਾ ਚਿਰ ਬੈਠਾਂਗਾ ਨਹੀਂ।